ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੀਟਿੰਗਾਂ ਦੇ ਕੇ ਭੱਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਵੇਰਕਾ ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗੜ ਆਊਟਸੋਰਸ ਯੂਨੀਅਨ ਦਾ ਪ੍ਰਧਾਨ ਹੈ ਜੀ। ਅੱਜ ਦਾ ਜੋ ਪ੍ਰੋਗਰਾਮ ਸੀਗਾ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਲਿਖਿਆ ਗਿਆ ਸੀ, ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਆਊਟਸੋਰਸ ਜਥੇਬੰਦੀਆਂ ਨੇ।